ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ। ਮੇਰੀ ਭਾਰਤ ਮੀਡੀਆ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਕਿਉਂ ਯਾਰ ਤੁਸੀਂ ਰਿਊਮਰਸ ਫੈਲਾ ਰਹੇ ਹੋ? ਕਿਉਂ ਤੁਸੀਂ ਇਸ ਤਰ੍ਹਾਂ ਦੀਆਂ ਨਿਊਜ਼ ਦੇ ਰਹੇ ਹੋ ਜਿਨ੍ਹਾਂ ਵਿੱਚ ਭਾਰਤੀ ਲੋਕਾਂ ਵਿੱਚ ਡਰ ਦਾ ਮਾਹੌਲ ਫੈਲ ਰਿਹਾ? ਇਸ ਤਰ੍ਹਾਂ ਦੇ ਤੁਸੀਂ ਰਿਊਮਰਸ ਫੈਲਾ ਰਹੇ ਹੋ, ਲੋਕਾਂ ਨੂੰ ਇਦਾਂ ਹੋ ਰਿਹਾ, ਜਿਹੜੇ ਸਟੂਡੈਂਟ ਗਏ ਨੇ ਅਮਰੀਕਾ ਦੇ ਵਿੱਚ, ਕੋਈ ਵਿਜ਼ਟਰ ਵੀਜ਼ੇ ਤੇ ਗਿਆ, ਕੋਈ ਕਿਸੇ ਕੋਲ ਵਰਕ ਪਰਮਿਟ ਆ, ਕਿ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਡਰ ਦਾ ਮਾਹੌਲ ਪੈਦਾ ਕਰ ਰਹੇ ਹੋ ਕਿ ਕਿਤੇ Trump ਇਹਨਾਂ ਨੂੰ ਤਾਂ ਨਹੀਂ ਡਿਪੋਰਟ ਕਰ ਦੇਗਾ। ਇੱਦਾਂ ਦੀ ਇੱਥੇ ਇਸ ਵਕਤ ਯੂ ਐਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ, ਕਿਉਂਕਿ ਉਹ ਸਾਰੇ ਜਾਣਦੇ ਨੇ। ਬਟ ਜਿਹੜੀਆਂ ਇਹ ਅਫਵਾਹਾਂ ਨੇ, ਇਹ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਫੈਲ ਫੈਲੀ ਜਾ ਰਹੀਆਂ ਨੇ, ਪਤਾ ਨਹੀਂ Trump ਕੀ ਕਰ ਦੂਗਾ, ਪਤਾ ਨਹੀਂ ਉਹਨਾਂ ਨੂੰ ਡਿਪੋਰਟ ਕਰ ਦੂਗਾ। ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਅੱਜ ਵਾਲਾ ਮੀਡੀਆ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਦਹਿਸ਼ਤ ਫੈਲਾ ਰਿਹਾ, ਐਵੇਂ ਉਹਨਾਂ ਨੂੰ ਡਰਾ ਰਿਹਾ। ਇੱਕ ਸਮਾਂ ਸੀ ਜਦੋਂ ਮੀਡੀਆ ਇਸ ਤਰ੍ਹਾਂ ਦੀਆਂ ਖਬਰਾਂ ਦਿੰਦਾ ਸੀ, ਪਹਿਲਾਂ ਉਹ ਪੂਰੀ ਉਸ ਖਬਰ ਦੀ ਤਹਿ ਤੱਕ ਜਾਂਦਾ ਸੀ, ਖਬਰ ਅਸਲ ਦੇ ਵਿੱਚ ਹੈ ਕੀ ਸੀ, ਕੀ ਹੈ, ਕਿਸ ਤਰ੍ਹਾਂ ਚਲਾਉਣੀ ਆ। ਪਰ ਅੱਜ ਕੱਲ੍ਹ ਦਾ ਮੀਡੀਆ ਖਬਰ ਕੁਛ ਹੋਰ ਹੁੰਦੀ ਆ, ਟੈਗਲਾਈਨ ਉਹਨਾਂ ਦੇ ਕੁਛ ਹੋਰ ਹੁੰਦੇ ਨੇ। ਆਪਣੇ ਚੰਦ ਵਿਊਆਂ ਦੇ ਖਾਤਰ ਨਿਊਜ਼ ਚਲਾਉਣ ਦੇ ਲਈ ਕੋਈ ਖਬਰ ਦਾ ਮੂੰਹ ਸਿਰ ਨਹੀਂ ਹੁੰਦਾ, ਚੱਕ ਕੇ ਚਲਾ ਦਿੰਦੇ ਨੇ। ਕਿਉਂ ਯਾਰ ਤੁਸੀਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਰਹੇ ਹੋ? ਮਾੜਾ ਮੋਟਾ ਸੋਚ ਲਿਆ ਕਰੋ। ਲੋਕਾਂ ਨੇ ਚਾਲੀ ਚਾਲੀ, ਪੰਤਾਲੀ ਪੰਤਾਲੀ ਲੱਖ ਲਾ ਕੇ ਆਪਣੇ ਬੱਚੇ ਅਮਰੀਕਾ ਦੇ ਵਿੱਚ ਭੇਜੇ ਨੇ। ਕੋਈ ਸਟੱਡੀ ਵੀਜ਼ੇ ਤੇ ਆਇਆ, ਕੋਈ ਵਿਜ਼ਟਰ ਵੀਜ਼ੇ ਤੇ ਆਇਆ, ਕੋਈ ਕੰਧ ਟੱਪ ਕੇ ਆਇਆ। ਯਾਰ ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਖਬਰਾਂ, ਝੂਠੀਆਂ ਖਬਰਾਂ ਫੈਲਾ ਰਹੇ ਹੋ? ਜਿਹੜੇ ਲੋਕ ਅਮਰੀਕਾ, ਕੈਨੇਡਾ ਵਿੱਚ ਬੈਠੇ ਨੇ, ਉਹਨਾਂ ਨੂੰ ਪਤਾ ਇਦਾਂ ਦੀ ਕੋਈ ਗੱਲ ਨਹੀਂ, ਉਹ ਪੂਰੇ ਤਰ੍ਹਾਂ ਦੀ ਭਲੀ ਭਾਂਤੀ ਜਾਣਦੇ ਨੇ। ਜਿਹੜੇ ਇਸ ਵਕਤ ਕੋਈ ਸਟੱਡੀ ਵੀਜ਼ੇ ਤੇ, ਕੋਈ ਵਰਕ ਪਰਮਿਟ ਤੇ ਆ, ਸਾਰੇ ਬੰਦੇ ਜਾਣਦੇ ਨੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਬਟ ਜਿਹੜਾ ਨਿਊਜ਼ ਪੱਤਰਕਾਰ ਨੇ, ਪਤਾ ਨਹੀਂ ਕਿਸ ਤਰ੍ਹਾਂ ਦੀਆਂ ਖਬਰਾਂ ਫੈਲਾ ਦਿੰਦੇ ਨੇ। ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਜਿੰਨੇ ਵੀ ਇਹ ਵੈਸਟਰਨ ਕੰਟਰੀਜ਼ ਨੇ, ਇਹ ਕਾਨੂੰਨ ਦੀ ਰਾਖੀ ਕਰਨ ਵਾਲੇ ਦੇਸ਼ ਨੇ, ਕਾਨੂੰਨ ਦੀ ਰਖਵਾਲੀ ਕਰਨ ਵਾਲੇ ਦੇਸ਼ ਨੇ। ਇਸ ਤਰ੍ਹਾਂ ਦਾ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਜਿਹੜੇ ਲੋਕ ਇਹਨਾਂ ਕੰਟਰੀਆਂ ਵਿੱਚ ਰਹਿ ਰਹੇ, ਉਹਨਾਂ ਨੂੰ ਸਭ ਪਤਾ, ਚਾਹੇ ਯੂ ਐਸ ਏ ਦਾ ਪ੍ਰੈਜ਼ੀਡੈਂਟ ਆ, ਚਾਹੇ ਹੋਰ ਕੰਟਰੀ ਦਾ। ਜਿੰਨੀਆਂ ਵੀ ਵੈਸਟਰਨ ਕੰਟਰੀਆਂ ਨੇ, ਇਹਨਾਂ ਦੇ ਜਿੰਨੇ ਵੀ ਲੀਡਰਸ ਨੇ, ਇੱਕ ਆਮ ਤੇ ਖਾਸ ਲਈ ਸਾਰਿਆਂ ਦੇ ਲਈ ਕਾਨੂੰਨ ਇੱਕ ਨੇ, ਸਾਰੇ ਇੱਕੋ ਹੀ ਕਾਨੂੰਨ ਦੇ ਦਾਇਰੇ ਵਿੱਚ ਆਉਂਦੇ ਨੇ। ਇੱਕ ਗੱਲ ਖਾਸ ਕਰਕੇ ਮੈਂ ਤੁਹਾਨੂੰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਤਿੰਨ ਕੈਟਾਗਰੀਆਂ ਨੇ ਜਿਨ੍ਹਾਂ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ।
ਪਹਿਲਾ ਕੈਟਾਗਰੀ ਵਾਲੇ ਉਹ ਲੋਕ, ਜਦੋਂ ਵੀਹ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸੰਤਾਲੀਵੇਂ Trump ਪ੍ਰੈਜ਼ੀਡੈਂਟ ਬਣਦਾ, ਉਸ ਪਹਿਲਾਂ ਤੋਂ ਜਿਹੜੀਆਂ ਪ੍ਰਸਥਿਤੀਆਂ ਸੀ, ਜੋ ਸਥਿਤੀਆਂ ਸੀ America ਦੀਆਂ, ਉਹ ਕੁਝ ਹੋਰ ਸੀ। ਜਿਹੜੇ ਹੁਣ ਵਾਲੇ ਹਾਲਾਤ ਨੇ, ਉਹ ਥੋੜ੍ਹੇ ਚੇਂਜ ਹੋ ਗਏ। ਜਿਹੜੇ ਲੋਕ ਕੰਧ ਟੱਪ ਗਏ, ਉਸ ਤੋਂ ਬਾਅਦ ਉਹਨਾਂ ਨੂੰ ਕੈਂਪ ਦੇ ਵਿੱਚ ਭੇਜਿਆ ਗਿਆ। ਜਦੋਂ ਉਹਨਾਂ ਦੇ ਬਿਆਨ ਫੇਲ ਹੋ ਗਏ ਤਾਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਦੂਸਰੀ ਕੈਟਾਗਰੀ ਵਾਲੇ ਉਹ ਲੋਕ ਨੇ ਜਿਹੜੇ ਕਿਸੇ ਸਮੇਂ ਯੂ ਐਸ ਏ ਦੀ ਕੰਧ ਟੱਪ ਕੇ ਆਏ ਸੀ, ਉਹਨਾਂ ਕੋਲੇ ਵਰਕ ਪਰਮਿਟ ਸੀ ਤੇ ਉਹਨਾਂ ਨੇ ਕੋਈ ਕ੍ਰਿਮੀਨਲ ਕਰਤਾ, ਆਪਣੇ ਕ੍ਰਿਮੀਨਲ ਰਿਕਾਰਡ ਦੇ ਵਿੱਚ ਆ ਗਏ, ਕੋਈ ਗਲਤੀਆਂ ਕਰਤੀਆਂ। ਦੂਸਰੇ ਕੈਟਾਗਰੀ ਦੇ ਵਿੱਚ ਉਹ ਲੋਕ ਨੇ। ਤੀਸਰੀ ਕੈਟਾਗਰੀ ਵਾਲੇ ਉਹ ਲੋਕ ਜਿਨ੍ਹਾਂ ਜਿਹੜੇ ਜਿਨ੍ਹਾਂ ਕੋਲੇ ਅਨਡਾਕੂਮੈਂਟ ਨੇ, ਜਿਨ੍ਹਾਂ ਕੋਲੇ ਪੂਰੇ ਡਾਕੂਮੈਂਟਸ ਨਹੀਂ ਹੈਗੇ, ਜਿਹੜੇ ਛੇ ਮਹੀਨਿਆਂ ਤੇ ਮਲਟੀਪਲ ਵੀਜ਼ੇ ਤੇ ਆਏ ਸੀ, ਛੇ ਮਹੀਨਿਆਂ ਤੋਂ ਬਾਅਦ ਉਹਨਾਂ ਦੀ ਜਿਹੜੀ ਐਂਟਰੀ ਆ ਉਹ ਖਤਮ ਹੋ ਗਈ ਤੇ ਇਸ ਤਰ੍ਹਾਂ ਹੀ ਚੋਰੀ ਰਹਿ ਰਹੇ ਸੀ, ਉਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਸਿਰਫ ਇਹ ਤਿੰਨ ਕੈਟਾਗਰੀ ਵਾਲੇ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਜਿਨ੍ਹਾਂ ਲੋਕਾਂ ਦਾ ਇੱਥੇ ਰਹਿਣ ਦਾ ਪ੍ਰਬੰਧ ਹੈਗਾ, ਜਿਨ੍ਹਾਂ ਕੋਲੇ ਸਟੱਡੀ ਵੀਜ਼ਾ, ਵਰਕ ਪਰਮਿਟ ਆ, ਚਾਹੇ ਉਹ ਕੰਧ ਟੱਪ ਕੇ ਆਏ ਨੇ। ਆਪਣੇ ਭਾਰਤੀ ਮੀਡੀਆ ਦੀ ਤਰਾਸਦੀ ਦੇਖੋ, ਸਾਰਿਆਂ ਨੂੰ ਗੈਰ ਕਾਨੂੰਨੀ ਦੱਸੀ ਜਾਂਦਾ। ਗੈਰ ਕਾਨੂੰਨੀ ਉਦੋਂ ਤੱਕ ਸੀ ਜਦੋਂ ਉਹਨਾਂ ਨੇ ਬਾਰਡਰ ਟੱਪਿਆ। ਜਿੰਨੇ ਵੀ ਰੋ ਜਿੰਨੇ ਵੀ ਲੋਕ ਹੁਣ America ਦੇ ਵਿੱਚ ਰਹਿ ਰਹੇ ਨੇ, ਉਹ ਆਪਣੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਰਹੇ ਨੇ, ਚਾਹੇ ਕਿਸੇ ਕੋਲੇ ਸਟੱਡੀ ਵੀਜ਼ਾ, ਚਾਹੇ ਕਿਸੇ ਕੋਲੇ ਵਰਕ ਪਰਮਿਟ ਆ, ਚਾਹੇ ਕੋਈ ਵਿਜ਼ਟਰ ਵੀਜ਼ੇ ਤੇ ਆਇਆ, ਤਾਂ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਖਾਸ ਕਰਕੇ ਮੇਰੀ ਭਾਰਤੀ ਮੀਡੀਆ ਨੂੰ ਅਪੀਲ ਆ, ਇਸ ਤਰ੍ਹਾਂ ਦੀਆਂ ਰਿਊਮਰਸ, ਇਸ ਤਰ੍ਹਾਂ ਦੀ ਗਲਤ ਫੇਕ ਨਿਊਜ਼ ਨਾ ਲਾਇਆ ਕਰੋ ਆਪਣੇ ਸਿਰਫ ਚੰਦ ਵਿਊ ਦੇ ਲੈਣ ਦੇ ਲਈ। ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਨਾ ਕਰੋ। ਇਹ ਸਿਰਫ ਤਿੰਨ ਕੈਟਾਗਰੀ ਵਾਲੇ ਲੋਕ ਨੇ ਜਿਹੜੇ ਡਿਪੋਰਟ ਹੋ ਰਹੇ ਨੇ। ਜਿਨ੍ਹਾਂ ਕੋਲੇ ਸਟੱਡੀ ਵੀਜ਼ਾ, ਵਰਕ ਪਰਮਿਟ ਆ, ਵਿਜ਼ਟਰ ਵੀਜ਼ੇ ਤੇ ਆਏ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਘਬਰਾਉਣ ਦੀ ਕੋਈ ਲੋੜ ਨਹੀਂ। ਜਾਂ ਜਿਨ੍ਹਾਂ ਦੇ ਕੇਸ ਚੱਲ ਰਹੇ ਨੇ, ਚਾਹੇ ਉਹ ਕੰਧ ਟੱਪ ਕੇ ਆਏ ਨੇ, ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਬਸ ਇੱਕੋ ਬੇਨਤੀ ਆ, ਭਾਰਤ ਦਾ ਜਿਹੜਾ ਮੀਡੀਆ, ਇਹਨਾਂ ਦੀਆਂ ਜਿਹੜੀਆਂ ਖਬਰਾਂ ਨੇ ਵੇਖਣੀਆਂ, ਭਾਰਤ ਦੇ ਮੀਡੀਆ ਦੀਆਂ ਖਬਰਾਂ ਦੇਖਣੀਆਂ ਬੰਦ ਕਰ ਦਿਓ, ਓਨਾ ਚਿਰ ਬੰਦ।